ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਆਮ ਇਜਲਾਸ ਵਿੱਚ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ ਨਗਰ ਨਿਵਾਸੀਆਂ ਦਾ। ਜਿਵੇਂ ਕਿ ਆਪ ਸਾਰਿਆਂ ਨੂੰ ਦੱਸਿਆ ਗਿਆ ਕਿ ਚੌਵੀ ਨੌਂ ਪੱਚੀ ਨੂੰ ਇਸ ਸੰਬੰਧੀ ਆਪਾਂ ਏਜੰਡਾ ਭੇਜਿਆ ਸੀਗਾ। ਜਿਹੜਾ ਅੱਜ ਦਾ ਆਮ ਇਜਲਾਸ ਗ੍ਰਾਮ ਸਭਾ ਦਾ ਕੀਤਾ ਜਾ ਰਿਹਾ, ਉਸ ਦਾ ਮੇਨ ਮਕਸਦ ਇਹ ਹੈ ਕਿ ਹਰ ਖੁਸ਼ੀ ਦੇ ਮੌਕੇ ਦੇ ਉੱਤੇ ਜਿਵੇਂ ਕਿ ਮਹੰਤ ਨੇ, ਭੰਡ ਨੇ, ਬਾਜ਼ੀਗਰ ਨੇ, ਢੋਲਕੀਆਂ ਵਾਲੇ ਨੇ, ਇਹ ਸਾਰੇ ਪਿੰਡਾਂ ਦੇ ਵਿੱਚ ਆ ਕੇ ਸਾਡੇ, ਕਿਉਂਕਿ ਗਰੀਬ ਪਰਿਵਾਰ ਨੇ ਸਾਰੇ ਹੀ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਸੋ ਇਸ ਵਾਸਤੇ ਆਪ ਸਾਰਿਆਂ ਦੀ ਰਾਏ ਦੇ ਨਾਲ ਅੱਜ ਦੇ ਇਸ ਆਮ ਇਜਲਾਸ ਦੇ ਵਿੱਚ ਜੋ ਪਾਸ ਕੀਤਾ ਗਿਆ ਹੈ, ਉਸ ਦਾ ਮੈਂ ਤੁਹਾਨੂੰ ਪੜ੍ਹ ਕੇ ਦੱਸਦਾ ਹਾਂ। ਸਰਪੰਚ ਸਾਹਿਬ ਬੈਠੇ ਨੇ, ਪੂਰੀ ਪੰਚਾਇਤ ਬੈਠੀ ਹੈ ਔਰ ਨਗਰ ਨਿਵਾਸੀ ਸਾਰੇ ਗ੍ਰਾਮ ਸਭਾ ਦੇ ਮੈਂਬਰ ਬੈਠੇ ਨੇ। ਸੋ ਜੋ ਅੱਜ ਪਾਸ ਕੀਤਾ ਗਿਆ ਹੈ, ਉਹ ਇਸ ਤਰ੍ਹਾਂ ਹੈ ਜੀ, ਜਿਹੜੇ ਮਹੰਤ ਨੇ ਉਹਨਾਂ ਨੂੰ ਆਪਾਂ ਖੁਸ਼ੀ ਦੇ ਮੌਕੇ ਤੇ ਲੜਕਾ ਹੁੰਦਾ ਹੈ ਜਾਂ ਵਿਆਹ ਸ਼ਾਦੀ ਹੁੰਦੀ ਹੈ, ਉਹ ਵਧਾਈ ਲੈਣ ਆਉਂਦੇ ਨੇ ਤਾਂ ਉਹਨਾਂ ਨੂੰ ਇੱਕੀ ਸੌ ਰੁਪਈਆ ਦਿੱਤਾ ਜਾਵੇਗਾ। ਇਸ ਤੋਂ ਜ਼ਿਆਦਾ ਕੋਈ ਵੀ ਉਹਨਾਂ ਨੂੰ ਪੈਸੇ ਨਹੀਂ ਦੇਣਗੇ। ਸੋ ਇਹ ਪੰਚਾਇਤ ਦਾ ਹੁਕਮ ਹੈ ਜੀ। ਉਸ ਤੋਂ ਇਲਾਵਾ ਬਾਜ਼ੀਗਰ ਜਿਹੜੇ ਨੇ, ਬੀਬੀਆਂ ਉਹਨਾਂ ਦੀਆਂ ਆਉਂਦੀਆਂ ਨੇ ਜਾਂ ਬਾਜ਼ੀਗਰ ਦਾ ਗਰੁੱਪ ਆਉਂਦਾ ਹੈ, ਉਹਨਾਂ ਨੂੰ ਵਧਾਈ ਦੇ ਤੌਰ ਤੇ ਪੰਜ ਸੌ ਇੱਕ ਰੁਪਇਆ ਦਿੱਤਾ ਜਾਵੇਗਾ। ਭੰਡਾਂ ਨੂੰ, ਜੋ ਕਿ ਭੰਡ ਆਉਂਦੇ ਨੇ, ਇੱਕ ਦੋ ਗਰੁੱਪ ਜਿਹੜੇ ਆਉਂਦੇ ਨੇ, ਉਹਨਾਂ ਨੂੰ ਦੋ ਸੌ ਰੁਪਇਆ। ਢੋਲਕੀਆਂ ਵਾਲੇ ਜਿਹੜੇ ਆਉਂਦੇ ਨੇ, ਕਿਉਂਕਿ ਇਹ ਬਹੁਤ ਜ਼ਿਆਦਾ ਆਉਂਦੇ ਨੇ, ਸੋ ਇਹਨਾਂ ਦਾ ਵੀ ਇਲਾਕਾ ਹੈ, ਇਲਾਕੇ ਵਾਈ ਜਿਹੜੇ ਆਉਂਦੇ ਨੇ ਉਹਨਾਂ ਨੂੰ ਹੀ ਤੁਸੀਂ ਦੇਣੇ ਨੇ, ਦੂਜੇ ਇਲਾਕੇ ਵਾਲਿਆਂ ਨੂੰ ਕਿਸੇ ਨੂੰ ਨਹੀਂ ਦੇਣੇ। ਸੋ ਜਿਹੜੇ ਢੋਲਕੀਆਂ ਵਾਲੇ ਨੇ ਉਹਨਾਂ ਨੂੰ ਇੱਕੀ ਸੌ ਰੁਪਈਆ ਵਧਾਈ, ਸੌ- ਉਹਨਾਂ ਨੂੰ ਇਕਵੰਜਾ ਰੁਪਏ, ਸੌਰੀ ਮੇਰੇ ਤੋਂ ਗਲਤ ਕਿਹਾ ਗਿਆ, ਢੋਲਕੀਆਂ ਵਾਲੇ ਨੂੰ ਇਕਵੰਜਾ ਰੁਪਏ ਜਿਹੜੇ ਆ ਉਹ ਦਿੱਤੇ ਜਾਣਗੇ। ਸੋ ਇਹ ਚਾਰ ਚੀਜ਼ਾਂ ਸੀ ਜਿਸ ਦਾ ਅੱਜ ਤੋਂ ਬਾਅਦ ਇਹ ਪਿੰਡ ਦੀਆਂ ਦੀਵਾਰਾਂ ਦੇ ਉੱਤੇ ਜਗ੍ਹਾ ਜਗ੍ਹਾ ਦੇ ਉੱਤੇ ਲਿਖਾ ਦਿੱਤਾ ਜਾਵੇਗਾ ਪੰਚਾਇਤ ਵੱਲੋਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਤੋਂ ਬਾਅਦ ਅਗਰ ਕਿਸੇ ਨੂੰ ਵੀ ਮਹੰਤ, ਬਾਜ਼ੀਗਰ, ਭੰਡ, ਢੋਲਕੀਆਂ ਵਾਲੇ ਤੰਗ ਕਰਦੇ ਹਨ ਤਾਂ ਉਹਦਾ ਪੰਚਾਇਤ ਨੂੰ ਦੱਸਣ, ਤਾਂ ਕਿ ਉਹਨਾਂ ਦੇ ਖਿਲਾਫ ਜੋ ਕਾਰਵਾਈ ਹੈ, ਬਣਦੀ ਕਾਰਵਾਈ ਅਸੀਂ ਐਸਡੀਐਮ ਸਾਹਿਬ ਤੋਂ ਕਰਵਾ ਸਕੀਏ। ਇਸ ਮਤੇ ਦੀ ਨਕਲ ਜਿਹੜੀ ਹੈ ਇੱਕ ਬੀਡੀਪੀਓ ਸਾਹਿਬ ਨੂੰ, ਇੱਕ ਐਸਡੀਐਮ ਸਾਹਿਬ ਨੂੰ ਫਾਰ ਦੀ ਇਨਫੋਰਮੇਸ਼ਨ ਉਹਨਾਂ ਨੂੰ ਭੇਜੀ ਜਾਵੇਗੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਤੋਂ ਇਲਾਵਾ ਵੀ ਹੋਰ ਕੋਈ ਕਿਸੇ ਦਾ ਸੁਝਾਅ ਹੋਵੇ ਇਸ ਸੰਬੰਧ ਵਿੱਚ, ਉਹ ਦੱਸ ਸਕਦੇ ਆ। ਹਾਂਜੀ, ਕੋਈ ਕਿਸੇ ਦਾ ਸੁਝਾਅ ਹੈ ਜੀ?
ਲਗਾ ਦੇਣਾ ਬੋਰਡ।
ਹਾਂਜੀ ਹਾਂਜੀ ਸਰਪੰਚ ਸਾਹਿਬ, ਬੋਰਡ ਲਿਖਾ ਦਿੱਤਾ ਜਾਵੇਗਾ ਜੀ, ਉਹ ਮੈਂ ਪਹਿਲਾਂ ਕਹਿ ਚੁੱਕਾ ਜੀ। ਇਹਦੇ ਬਾਰੇ ਚਾਰ ਜਗ੍ਹਾ ਬੋਰਡ ਲਗਾ ਦਿੱਤੇ ਜਾਣਗੇ। ਸਕੂਲ ਦੇ ਇੱਧਰ ਦੀ ਸਾਈਡ ਲਿਖਾਇਆ ਜਾਵੇਗਾ, ਕੁੰਦਨ ਲਾਲ ਦੀ ਸਾਈਡ ਤੇ ਲਿਖਾਇਆ ਜਾਵੇਗਾ, ਇੱਕ ਵਿਚਾਲੇ ਵਾਲੀ ਗਲੀ ਤੇ ਲਿਖਾ ਦੇਵਾਂਗੇ ਔਰ ਇੱਕ ਇਸ ਸਾਈਡ ਤੇ ਲਿਖਾ ਦਿੱਤਾ ਜਾਵੇਗਾ। ਹਾਂਜੀ, ਹੋਰ ਬੀਬੀਓ, ਭਾਈਓ, ਹੋਰ ਕੋਈ ਦੱਸੋ ਜੀ, ਕੋਈ ਹੈ ਤਾਂ ਜੀ। ਠੀਕ ਹੈ ਜੀ, ਸਾਰਿਆਂ ਨੂੰ ਖਤਮ ਕਰੀਏ ਜੀ ਇੱਥੇ ਪੰਚਾਇਤ ਦੀ ਕਾਰਵਾਈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ।